ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰੀਏ ਵੀ ਜਿਹੜੇ ਬੱਚਿਆਂ ਦੀ ਯਾਦਦਾਸ਼ਤ ਘੱਟ ਹੈ ਜੀ, ਪਾਠ ਯਾਦ ਨਹੀਂ ਰਹਿੰਦਾ ਹੈਗਾ, ਸਕੂਲ ਜਾਂਦੇ ਆ, ਉਹਨਾਂ ਦੇ ਪੜ੍ਹਿਆ ਲਿਖਿਆ ਜੋ ਸਕੂਲ 'ਚ ਪੜ੍ਹ ਕੇ ਆਉਂਦੇ ਆ, ਘਰੇ ਆ ਕੇ ਭੁੱਲ ਜਾਂਦੇ ਜੀ, ਜੋ ਘਰੇ ਕਰਕੇ ਜਾਂਦੇ ਆ ਸਕੂਲ ਭੁੱਲ ਜਾਂਦੇ ਆ, ਜਾਂ ਬਜ਼ੁਰਗ ਜਿਹੜੇ ਵੱਡੀ ਉਮਰ ਦੇ ਵਿੱਚ ਹੋ ਗਏ, ਉਹਨਾਂ ਦੀ ਯਾਦਦਾਸ਼ਤ ਘੱਟ ਗਈ ਜੀ। ਅੱਜ ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਉਹਨਾਂ ਬਾਰੇ ਕਰ ਰਹੇ ਹਾਂ ਤੇ ਤੁਸੀਂ ਗੌਰ ਨਾਲ ਸੁਣਨਾ ਜੀ, ਤੇ ਜੋ ਮੈਂ ਤੁਹਾਨੂੰ ਚੀਜ਼ਾਂ ਦੱਸ ਰਹੀ ਹਾਂ ਤੁਸੀਂ ਇਹਨਾਂ ਨੂੰ ਅਪਣਾਓ ਤੇ ਇਹਨਾਂ ਚੀਜ਼ਾਂ ਦਾ ਲਾਭ ਉਠਾਓ ਜੀ। ਪਹਿਲੀ ਗੱਲ ਤਾਂ ਇਹ ਹੈ ਵੀ ਬੱਚਿਆਂ ਨੂੰ ਤੁਸੀਂ ਔਲਿਆਂ ਦਾ ਮੁਰੱਬਾ ਦੇਣਾ ਸ਼ੁਰੂ ਕਰ ਦਿਓ ਜੀ। ਬੱਚੇ ਹੈ ਚਾਹੇ ਬਜ਼ੁਰਗ ਹੈ ਚਾਹੇ ਤੁਸੀਂ ਆਪ ਹੋ, ਅਗਰ ਤੁਸੀਂ ਡੇਲੀ ਔਲੇ ਦਾ ਮੁਰੱਬਾ ਖਾਂਦੇ ਹੋ ਤਾਂ ਇਹਦੇ ਨਾਲ ਬਹੁਤ ਹੀ ਜ਼ਿਆਦਾ ਦਿਮਾਗ ਤੇਜ਼ ਹੁੰਦਾ ਜੀ, ਵਿਟਾਮਿਨ ਸੀ ਮਿਲਦਾ, ਸਕਿਨ ਆਪਣੀ ਠੀਕ ਹੁੰਦੀ ਹੈ, ਨਿਗਾਹ ਆਪਣੀ ਤੇਜ਼ ਹੁੰਦੀ ਹੈ ਜੀ, ਨਜ਼ਲੇ ਜ਼ੁਕਾਮ ਤੋਂ ਬਚਤ ਹੋ ਜਾਂਦੀ ਹੈਗੀ ਹੈ ਜੀ, ਵਾਲਾਂ ਦੇ ਆਪਣੇ ਅਸਰ ਕਰਦਾ। ਬਹੁਤ ਹੀ ਜਾਣੀ ਕਿ ਇੱਕ ਚੀਜ਼ ਦੇ ਬਹੁਤ ਹੀ ਗੁਣ ਨੇ ਜਿਹੜੇ ਕਿ ਅਨੇਕਾਂ ਰੋਗਾਂ ਨੂੰ ਇਹ ਕੱਟਦੇ ਨੇ। ਤੇ ਦੂਜੀ ਗੱਲ ਰਹੀ ਜੀ ਸੇਬ ਦਾ ਮੁਰੱਬਾ, ਸੇਬ ਦਾ ਮੁਰੱਬਾ ਵੀ ਤੁਸੀਂ ਦੇ ਸਕਦੇ ਹੋ, ਬੱਚਿਆਂ ਨੂੰ ਵੀ ਦੇ ਸਕਦੇ ਹੋ ਜੀ, ਤੁਸੀਂ ਵੀ ਖਾ ਪੀ ਸਕਦੇ ਹੋ। ਇਹੋ ਜਿਹੀਆਂ ਚੀਜ਼ਾਂ ਅਗਰ ਤੁਸੀਂ ਖਾਂਦੇ ਪੀਂਦੇ ਹੋ ਤਾਂ ਬਿਮਾਰੀਆਂ ਤੋਂ ਕਾਫੀ ਆਪਾਂ ਨੂੰ ਬਚਤ ਹੋ ਜਾਂਦੀ ਹੈ ਜੀ। ਤੇ ਬਾਕੀ ਰਹੀ ਗੱਲ ਜੀ, ਜਿਵੇਂ ਪੰਜ ਰਾਤ ਨੂੰ ਬਦਾਮ ਭਿਉਂਤੇ ਤੇ ਉਹ ਤੁਸੀਂ ਸਵੇਰੇ ਉੱਠ ਕੇ ਉਹਨਾਂ ਨੂੰ ਛਿੱਲ ਕੇ ਉਹ ਚੱਬੋ ਜੀ। ਤੁਸੀਂ ਬੱਚਿਆਂ ਨੂੰ ਛੋਟਿਆਂ ਨੂੰ ਤੁਸੀਂ ਰਗੜ ਕੇ ਬਦਾਮ ਉਹਨਾਂ ਨੂੰ ਕੋਈ ਮੱਖਣੀ ਦੇ ਵਿੱਚ ਰਲਾ ਕੇ ਦੇ ਦਿਓ ਜਾਂ ਤੁਸੀਂ ਦੁੱਧ ਦੇ ਵਿੱਚ ਦੇ ਦਿਓ ਜੀ, ਜਿਵੇਂ ਵੀ ਬੱਚਾ ਖਾਂਦਾ, ਜਾਣੀ ਕਿ ਬੱਚੇ ਨੂੰ ਦੋ ਬਦਾਮ ਦੇਣੇ ਨੇ ਆਪਾਂ, ਤੇ ਜਿਵੇਂ ਤੁਸੀਂ ਆਪਣੀ ਉਮਰ ਹੁੰਦੀ ਹੈ ਜੀ ਤੇ ਉਸ ਹਿਸਾਬ ਨਾਲ ਆਪਾਂ ਪੰਜ ਬਦਾਮ ਖਾਣੇ ਹੁੰਦੇ ਨੇ। ਇੰਨੇ ਬਹੁਤ ਹੁੰਦੇ ਜੀ, ਜ਼ਿਆਦੇ ਦਾ ਤਾਂ ਇੰਨਾ ਕੋਈ ਫਾਇਦਾ ਨਹੀਂ ਹੁੰਦਾ ਤੇ ਨਾ ਹੀ ਇਦੋਂ ਥੋੜ੍ਹਿਆਂ ਦਾ। ਅਗਰ ਤੁਸੀਂ ਬੱਚੇ ਨੂੰ ਇੱਕ ਸ਼ੰਖ ਪੁਸ਼ਪੀ ਆਉਂਦੀ ਹੈ ਜੀ, ਅਗਰ ਤੁਸੀਂ ਸ਼ੰਖ ਪੁਸ਼ਪੀ ਬੱਚੇ ਨੂੰ ਪਿਆਉਂਦੇ ਹੋ ਦੇਸੀ ਆਯੁਰਵੈਦਿਕ, ਤਾਂ ਤਾਂ ਵੀ ਬੱਚੇ ਦਾ ਦਿਮਾਗ ਵਧੀਆ ਕੰਮ ਕਰਦਾ ਹੈਗਾ ਜੀ, ਕਿਉਂਕਿ ਅੱਜ ਕੱਲ੍ਹ ਇਮਿਊਨਿਟੀ ਤਾਂ ਘਟੀ ਪਈ ਹੈ, ਉਹਦੇ ਨਾਲ ਨਿਗਾਹ ਲੱਗਦੀ ਹੈ ਜਦੋਂ ਬੱਚੇ ਪੜ੍ਹਦੇ ਆ, ਜਾਂ ਆਪਾਂ ਸਾਰਾ ਦਿਨ ਮੋਬਾਇਲ ਚੱਕ ਕੇ ਬੈਠੇ ਰਹਿੰਦੇ ਹਾਂ ਤੇ ਆਪਣੀਆਂ ਨਿਗਾਹ ਕਮਜ਼ੋਰ ਹੋ ਜਾਂਦੀ ਹੈ ਜੀ, ਤੇ ਆਪਣੀ ਇਮਿਊਨਿਟੀ ਘੱਟ ਜਾਂਦੀ ਹੈਗੀ ਆ, ਸਰੀਰ ਆਪਣਾ ਤਾਕਤ ਨਹੀਂ ਫੜਦਾ ਹੈਗਾ, ਜਾਨ ਨਹੀਂ ਓਨੀ ਰਹਿੰਦੀ ਬੰਦੇ ਦੇ ਵਿੱਚ। ਅਗਰ ਆਪਾਂ ਔਲਿਆਂ ਦਾ ਮੁਰੱਬਾ ਜਾਂ ਸੇਬ ਦਾ ਮੁਰੱਬਾ ਖਾਂਦੇ ਹਾਂ ਤਾਂ ਇਹਨਾਂ ਚੀਜ਼ਾਂ ਨਾਲ ਆਪਣਾ ਹਾਜ਼ਮਾ ਵੀ ਠੀਕ ਰਹਿੰਦਾ ਤੇ ਆਪਾਂ ਨੂੰ ਤਾਕਤ ਵੀ ਮਿਲਦੀ ਹੈ। ਅਗਰ ਆਪਾਂ ਇੱਕ ਸੇਬ ਡੇਲੀ ਖਾਂਦੇ ਹਾਂ ਤਾਂ ਆਪਾਂ ਨੂੰ ਚੱਕਰ ਆਉਂਦੇ ਨੇ ਜੋ ਜਾਂ ਸਿਰ ਦੁਖਦਾ ਜੀ, ਉਹ ਬਿਮਾਰੀ ਨਹੀਂ ਆਪਾਂ ਨੂੰ ਲੱਗਦੀ ਹੈਗੀ। ਸਵੇਰੇ ਉੱਠ ਕੇ ਤੁਸੀਂ ਇੱਕ ਸੇਬ ਡੇਲੀ ਖਾਇਆ ਕਰੋ। ਅਗਰ ਤੁਹਾਨੂੰ ਕਿਤੇ ਰਾਤ ਬਰਾਤੇ ਚੱਕਰ ਆਉਣ ਲੱਗ ਗਏ ਜਾਂ ਜੀਅ ਘਿਰਨ ਲੱਗ ਗਿਆ ਜਾਂ ਮਨ ਔਖਾ ਹੋਣ ਲੱਗ ਗਿਆ, ਤਾਂ ਤੁਸੀਂ ਸਵੇਰੇ ਉੱਠ ਕੇ ਖਾਲੀ ਪੇਟ ਸੇਬ ਦੇ ਉੱਤੇ ਥੋੜ੍ਹਾ ਜਿਹਾ ਨਮਕ ਲਾ ਕੇ ਜੀ, ਪਹਾੜੀ ਨਮਕ ਲਾ ਕੇ ਇਹ ਤੁਸੀਂ ਖਾਓ ਤੇ ਇਹਦੇ ਨਾਲ ਨਾਲ ਦੀ ਨਾਲ ਹੀ ਤੁਹਾਨੂੰ ਚੱਕਰ ਹਟ ਜਾਣਗੇ ਤੇ ਤੁਹਾਡਾ ਸਿਰ ਦੁਖਣੋਂ ਹਟ ਜੂਗਾ। ਤੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖਿਆ ਕਰੋ, ਕਿਉਂਕਿ ਬੱਚੇ ਪੜ੍ਹਦੇ ਆ ਤਾਂ ਫਿਰ ਹੌਲੀ ਹੌਲੀ ਕਰਕੇ ਜਿਵੇਂ ਇੱਕ ਵਾਰੀ ਨਿਗਾਹ ਘੱਟ ਗਈ ਤਾਂ ਬੱਚੇ ਨੂੰ ਗਾਂਹ ਜਾ ਕੇ ਬਹੁਤ ਔਖਾ ਹੋ ਜਾਂਦਾ ਜੀ ਪੜ੍ਹਨਾ ਲਿਖਣਾ, ਕਿਉਂਕਿ ਬੱਚੇ ਹੁੰਦੇ ਆ ਉਹਨਾਂ ਨੂੰ ਤਾਂ ਪਤਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਦਾ। ਆਪਣਾ ਹੀ ਫਰਜ਼ ਬਣਦਾ ਜੀ ਵੀ ਆਪਾਂ ਖਿਆਲ ਰੱਖੀਏ ਇਹਨਾਂ ਦਾ ਤੇ ਇਹਨਾਂ ਦਾ ਧਿਆਨ ਰੱਖ ਕੇ ਤੇ ਆਪਾਂ ਇਹਨਾਂ ਨੂੰ ਚੀਜ਼ਾਂ ਖਵਾਇਆ ਪਿਆਇਆ ਕਰੀਏ। ਤੇ ਬਾਕੀ ਚੀਜ਼ਾਂ ਇਹ ਹੈ ਜੀ, ਜਦੋਂ ਤੁਸੀਂ ਰਾਤ ਨੂੰ, ਹੁਣ ਗਰਮੀਆਂ ਦੇ ਦਿਨ ਆ ਗਏ ਹਨਾ, ਠੰਡਿਆਈ ਵੀ ਸਾਰਾ ਪਰਿਵਾਰ ਬਣਾ ਕੇ ਪੀ ਸਕਦੇ ਹੋ। ਉਹਦੇ ਵਿੱਚ ਤੁਸੀਂ ਪੰਜ ਬਦਾਮ ਪਾ ਲਓ ਜੀ, ਦੋ ਚਾਰ ਕਾਲੀਆਂ ਮਿਰਚਾਂ ਪਾ ਲਓ, ਥੋੜ੍ਹੀ ਜਿਹੀ ਸੌਂਫ ਪਾ ਕੇ ਭਿਉਂ ਦਿਓ, ਥੋੜ੍ਹੀ ਜਿਹੀ ਤੁਸੀਂ ਇਲਾਇਚੀ ਪਾ ਲਓ ਜੀ, ਇੱਕ ਅੱਧਾ ਪੀਸ ਇਲਾਇਚੀ ਦਾ ਪਾ ਲਓ ਅਤੇ ਥੋੜ੍ਹਾ ਜਿਹਾ ਵਿੱਚ ਤੁਸੀਂ ਕੋਈ ਮਤਲਬ ਕਿ ਕਾਜੂ ਵਗੈਰਾ, ਮਗਜ਼ ਵਗੈਰਾ ਪਾ ਲਓ ਜੀ। ਇਹ ਸਵੇਰੇ ਉੱਠ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਰਗੜ ਕੇ, ਥੋੜ੍ਹੀ ਜਿਹੀ ਮਿਸ਼ਰੀ ਪਾ ਕੇ, ਵਿੱਚ ਦੁੱਧ ਪਾ ਕੇ ਜੀ ਪਤਲਾ ਕਰਕੇ, ਜਾਣੀ ਦੁੱਧ ਦੇ ਵਿੱਚ ਤੁਸੀਂ ਪਾਣੀ ਪਾ ਕੇ, ਅੱਧਾ ਦੁੱਧ ਅਤੇ ਅੱਧਾ ਪਾਣੀ ਪਾ ਕੇ ਪਤਲਾ ਕਰਕੇ ਤੁਸੀਂ ਇਹ ਪੀਂਦੇ ਹੋ, ਬੱਚੇ ਨੂੰ ਪਿਆਉਂਦੇ ਹੋ, ਤਾਂ ਇਹਦੇ ਨਾਲ ਵੀ ਬਹੁਤ ਜ਼ਿਆਦਾ ਦਿਮਾਗ ਨੂੰ ਸ਼ਕਤੀ ਮਿਲਦੀ ਹੈ ਅਤੇ ਗਰਮੀ ਵੀ ਨਿਕਲਦੀ ਹੈ ਜੀ ਅਤੇ ਬਾਥਰੂਮ ਵੀ ਬੱਚੇ ਨੂੰ ਖੁੱਲ੍ਹ ਕੇ ਆਉਂਦਾ। ਚਾਹੇ ਤੁਸੀਂ ਪੀਓਗੇ, ਤੁਹਾਡੀ ਵੀ ਇਹ ਅੰਦਰੋਂ ਲੀਵਰ ਦੀ ਗਰਮੀ ਕੱਢ ਦਿੰਦਾ ਜੀ। ਅਤੇ ਮੈਨੂੰ ਉਮੀਦ ਹੈ ਵੀ ਮੇਰੀਆਂ ਦੱਸੀਆਂ ਇਹ ਚਾਰ ਕੁ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ, ਤੁਹਾਡੇ ਦਿਮਾਗ ਦੇ ਵਿੱਚ ਆ ਗਈਆਂ ਜੀ ਵੀ ਆਪਾਂ ਕਿਵੇਂ ਕੇਅਰ ਕਰਨੀ ਹੈਗੀ ਹੈ। ਅਤੇ ਤੁਸੀਂ ਇਹ ਗੱਲਾਂ ਦਾ ਧਿਆਨ ਰੱਖਿਆ ਕਰੋ ਜੀ, ਵੀਡੀਓ ਨੂੰ ਸੇਵ ਕਰਕੇ ਰੱਖ ਲਿਆ ਕਰੋ ਅਤੇ ਇਹ ਚੀਜ਼ਾਂ ਦੇਣੀਆਂ ਸ਼ੁਰੂ ਕਰ ਦਿਓ ਬੱਚਿਆਂ ਨੂੰ ਅਤੇ ਦੇਖੋ ਫਿਰ ਇਹਨਾਂ ਦਾ ਦਿਮਾਗ ਵੱਧਦਾ ਅਤੇ ਬਜ਼ੁਰਗਾਂ ਨੂੰ ਵੀ ਇਹ ਚੀਜ਼ਾਂ ਦੇਣ ਲੱਗ ਜਾਓ ਜੀ। ਫਿਰ ਛੇਤੀ ਛੇਤੀ ਆਪਣਾ ਨਾ ਸਿਰ ਦੁਖੇ, ਨਾ ਚੱਕਰ ਆਉਣ ਅਤੇ ਨਾ ਦਿਮਾਗ ਦੀ ਕਮੀ ਰਹੇ। ਠੀਕ ਹੈ ਜੀ, ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।